ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸਮੇਂ ਦੀ ਨਾ ਇੱਕ ਬੜੀ ਪਿਆਰੀ ਘਟਨਾ ਸਾਨੂੰ ਮਿਲਦੀ ਹੈ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਖਡੂਰ ਸਾਹਿਬ ਦੀ ਧਰਤੀ ਤੇ ਟਿਕੇ ਹੋਏ ਨੇ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਬਹੁਤ ਸਾਰੇ ਸਾਲ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਨੇ ਖਡੂਰ ਸਾਹਿਬ 'ਚ ਬਤੀਤ ਕੀਤੇ। ਖਡੂਰ ਸਾਹਿਬ ਦੀ ਧਰਤੀ ਤੇ ਨਾ ਇੱਕ ਇੱਕ ਦਿਨ ਇੱਕ ਸ਼ਰਧਾਲੂ ਆਇਆ, ਜਿਨੇ ਪੰਡਤਾਂ ਵਾਲਾ ਲਿਬਾਸ ਪਾਇਆ ਹੋਇਆ, ਜਿਹਦਾ ਨਾਮ ਹੈ ਜੋਧ ਰਾਮ। ਉਹਨੇ ਆ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਹੈ, ਚਰਨਾਂ ਦੇ ਵਿੱਚ ਆ ਕੇ ਝੁਕਿਆ ਔਰ ਬੇਨਤੀ ਕੀਤੀ ਚਰਨਾਂ 'ਚ ਕਿ ਮਹਾਰਾਜ, ਮੇਰੇ ਅੰਦਰ ਨਾ ਆਪਣੀ ਜਾਤ ਦਾ ਬੜਾ ਹੰਕਾਰ ਹੈ, ਮੇਰੇ ਅੰਦਰ ਨਾ ਧਨ ਦਾ ਬੜਾ ਹੰਕਾਰ ਹੈ, ਸਰੀਰ ਦਾ ਬੜਾ ਹੰਕਾਰ ਹੈ, ਮੈਂ ਕੱਢਣਾ ਚਾਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਬੇਨਤੀ ਕਰਨ ਤੋਂ ਬਾਅਦ ਇਹ ਭਾਈ ਜੋਧ ਰਾਮ ਬਾਹਰ ਆ ਗਿਆ। ਜਿੱਥੇ ਸੰਗਤ ਨੇ ਜੋੜੇ ਲਾਏ ਹੋਏ ਸਨ ਨਾ, ਉੱਥੇ ਬਹਿ ਗਿਆ। ਜਿਹੜੀ ਇਹਨੇ ਧੋਤੀ ਪਹਿਨੀ ਹੋਈ ਸੀ, ਉਹ ਧੋਤੀ ਨਾਲ ਜੋੜੇ ਸਾਫ਼ ਕਰਨ ਲੱਗ ਪਿਆ। ਕੱਪੜਿਆਂ ਦੀ ਵੀ ਪਰਵਾਹ ਨਾ ਕੀਤੀ, ਕੱਲਾ ਕੱਲਾ ਜੋੜਾ ਸਾਫ਼ ਕਰਦਾ, ਸੰਗਤ ਦੇ ਜੋੜੇ ਜਿਹੜੇ ਪਏ ਹੋਏ ਨੇ। ਜੋੜੇ ਸਾਫ਼ ਕਰਨ ਤੋਂ ਬਾਅਦ ਜਿਹੜੀ ਧੂੜ ਇਹਦੇ ਕੱਪੜੇ ਨਾਲ, ਧੋਤੀ ਨਾਲ ਲੱਗ ਗਈ, ਉਹ ਲਾਹ ਲਾਹ ਕੇ ਮੱਥੇ ਨਾਲ ਲਾਉਂਦਾ ਵੀ ਕਿਤੇ ਮੇਰਾ ਹੰਕਾਰ ਟੁੱਟ ਜਾਏ। ਸੰਗਤ ਜੀ, ਕੁਝ ਟਾਈਮ, ਕੁਝ ਦਿਨ ਸੇਵਾ ਕਰਨ ਤੋਂ ਬਾਅਦ ਖਡੂਰ ਸਾਹਿਬ ਦੀ ਧਰਤੀ ਤੇ ਜਿੱਥੇ ਲੰਗਰ ਹਾਲ ਸੀ, ਸੰਗਤ ਲੰਗਰ ਛਕਦੀ ਸੀ, ਉਹਦੇ ਸਾਹਮਣੇ ਨਾ ਖੁੱਲੀ ਜਗ੍ਹਾ 'ਚ ਵਿਚਾਲੇ ਇਹਨੇ ਇੱਕ ਥੜਾ ਬਣਾਉਣਾ ਸ਼ੁਰੂ ਕਰਤਾ। ਇੱਕ ਥੜਾ ਬਣਾਇਆ ਜਿਹਨੂੰ ਮਿੱਟੀ ਨਾਲ ਚੰਗੀ ਤਰ੍ਹਾਂ ਜਿਹੜਾ ਲਿੰਬਿਆ, ਤਿਆਰ ਕੀਤਾ। ਔਰ ਸੰਗਤ ਨੂੰ ਇਹਨੇ ਬੇਨਤੀ ਕੀਤੀ ਵੀ ਜਦੋਂ ਤੁਸੀਂ ਸਾਰੇ ਲੰਗਰ ਛਕ ਲੈਂਦੇ ਹੋ ਨਾ, ਆਪਣੇ ਭਾਂਡੇ ਆਪ ਨਾ ਧੋਇਆ ਕਰੋ, ਇਹ ਥੜੇ ਤੇ ਰੱਖ ਦਿਆ ਕਰੋ। ਸੰਗਤ ਨੇ ਜਦੋਂ ਲੰਗਰ ਛਕਣਾ ਤੇ ਸਾਰੇ ਭਾਂਡੇ ਉਹ ਬਰਤਨ ਲਿਆ ਕੇ ਉਹ ਥੜੇ ਤੇ ਰੱਖ ਦੇਣੇ। ਜਿੰਨੀਆਂ ਕੌਲੀਆਂ, ਥਾਲ, ਪੱਤਲਾਂ, ਡੂਨੇ ਜਿਹੜੇ ਉਸ ਟਾਈਮ ਦੇ ਬਰਤਨ ਹੁੰਦੇ ਸਨ, ਉੱਥੇ ਢੇਰ ਲੱਗ ਜਾਣਾ। ਇਹਨੇ ਰਾਤ ਤੱਕ ਉਹ ਭਾਂਡਿਆਂ ਨੂੰ ਇਕੱਲੇ ਨੇ ਧੋਂਦੇ ਰਹਿਣਾ ਤੇ ਸਾਰਿਆਂ ਨੇ ਕਹਿਣਾ ਵੀ ਆ ਭਾਈ ਜੋਧ ਰਾਮ ਕਮਾਲ ਦਾ ਸਿੱਖ ਹੈ, ਸਾਰਾ ਦਿਨ ਭਾਂਡੇ ਹੀ ਮਾਂਜਦਾ ਰਹਿੰਦਾ, ਸੰਗਤ ਦੇ ਭਾਂਡੇ ਹੀ ਧੋਂਦਾ ਰਹਿੰਦਾ। ਤੇ ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਉਹਨਾਂ ਨੇ ਸੇਵਾ ਕਰਦੇ ਰਹਿਣਾ। ਕਦੇ ਭਾਂਡੇ ਧੋਣ ਲੱਗ ਜਾਣਾ, ਕਦੇ ਆਏ ਗਈ ਸੰਗਤ ਦੀ ਸੇਵਾ ਕਰਨ ਲੱਗ ਜਾਣਾ, ਲੰਗਰ ਛਕਾਉਣ ਲੱਗ ਜਾਣਾ। ਭਾਈ ਜੋਧ ਰਾਮ ਦੀ ਵਡਿਆਈ ਜਿਹੜੀ ਆ ਨਾ, ਉਹ ਬੜੀ ਜ਼ਿਆਦਾ ਹੋਣ ਲੱਗ ਪਈ ਖਡੂਰ ਸਾਹਿਬ 'ਚ। ਜਿੱਥੇ ਵੀ ਦੋ ਸਿੱਖ ਖੜੇ ਹੁੰਦੇ ਸਨ, ਉਹ ਗੱਲਾਂ ਹੀ ਚੱਲਣੀਆਂ ਭਾਈ ਜੋਧ ਰਾਮ ਬਾਰੇ ਵੀ ਭਾਈ ਜੋਧ ਰਾਮ ਕਮਾਲ ਦਾ ਸਿੱਖ ਹੈ, ਇੰਨਾ ਵੱਡਾ ਸੇਵਾਦਾਰ, ਸਾਰਾ ਦਿਨ ਭਾਂਡੇ ਧੋਂਦਾ ਰਹਿੰਦਾ, ਭਾਂਡੇ ਮਾਂਜਦਾ ਰਹਿੰਦਾ, ਬੜਾ ਵੱਡਾ ਸੇਵਾਦਾਰ ਹੈ, ਨਿਮਰਤਾ ਬੜੀ ਹੈ। ਇੱਕ ਦਿਨ ਨਾ ਕੁਝ ਈਰਖਾਲੂ, ਕਿਉਂਕਿ ਈਰਖਾ ਕਰਨ ਵਾਲੇ ਵੀ ਵਿੱਚੋਂ ਕੁਝ ਲੋਕ ਹੁੰਦੇ ਨੇ, ਉਹਨਾਂ ਨੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਸ਼ਿਕਾਇਤ ਕਰ ਦਿੱਤੀ। ਕਹਿਣ ਲੱਗੇ, ਮਹਾਰਾਜ ਤੁਸੀਂ ਕਹਿੰਦੇ ਹੋ, ਸਾਰੀ ਸੰਗਤ ਕਹਿੰਦੀ ਹੈ ਕਿ ਜੋਧ ਰਾਮ ਜਿਹੜਾ ਹੈ ਨਾ, ਇਹ ਬੜਾ ਵੱਡਾ ਤੁਹਾਡਾ ਸਿੱਖ ਹੈ, ਬੜੀ ਨਿਮਰਤਾ 'ਚ ਰਹਿੰਦਾ ਤੇ ਬੜੀ ਸੇਵਾ ਕਰਦਾ। ਪਰ ਮਹਾਰਾਜ ਇੱਕ ਇਹਦੇ ਬਾਰੇ ਸਾਨੂੰ ਗੱਲ ਪਤਾ ਲੱਗੀ ਹੈ, ਕਿਉਂਕਿ ਜਿਹੜੇ ਈਰਖਾਲੂ ਲੋਕ ਹੁੰਦੇ ਨੇ, ਨਫ਼ਰਤ ਕਰਨ ਵਾਲੇ ਲੋਕ ਹੁੰਦੇ ਨੇ, ਉਹ ਕਿਤੋਂ ਨਾ ਕਿਤੋਂ ਕੋਈ ਸੁਰਾਖ ਲੱਭ ਹੀ ਲੈਂਦੇ ਨੇ, ਕੋਈ ਰਾਹ ਲੱਭ ਹੀ ਲੈਂਦੇ ਨੇ। ਕਹਿੰਦੇ ਮਹਾਰਾਜ ਇਹਦੇ ਬਾਰੇ ਸਾਨੂੰ ਇਹ ਪਤਾ ਲੱਗਾ ਬਈ ਇਹ ਨਾ ਲੰਗਰ ਦੇ ਵਿੱਚੋਂ ਕਦੇ ਲੰਗਰ ਨਹੀਂ ਛਕਦਾ, ਅਸੀਂ ਕਦੇ ਨਹੀਂ ਵੇਖਿਆ ਇਹਨੂੰ ਵੀ ਇਹ ਲੰਗਰ ਚੋਂ ਲੰਗਰ ਛਕਦਾ ਹੋਏ, ਇਹ ਕਦੀ ਵੀ ਪੰਗਤ ਵਿੱਚ ਨਹੀਂ ਬੈਠਾ ਵੇਖਿਆ। ਕਿਉਂਕਿ ਉਹਨਾਂ ਟਾਈਮਾਂ 'ਚ ਨਾ, ਜਿਵੇਂ ਅਸੀਂ ਗੁਰੂ ਅੰਗਦ ਦੇਵ ਸਾਹਿਬ ਦੀ ਗੱਲ ਕਰ ਲਈਏ, ਗੁਰੂ ਅਮਰਦਾਸ ਜੀ ਦੀ ਗੱਲ ਕਰ ਲਈਏ, ਅੱਜ ਵੀ ਵੈਸੇ ਜਾਤ ਪਾਤ ਦੇ ਬੜੇ ਵਿਤਕਰੇ ਨੇ, ਉਹਨਾਂ ਟਾਈਮਾਂ 'ਚ ਵੀ ਬਹੁਤ ਜ਼ਿਆਦਾ ਹੁੰਦੇ ਸਨ। ਉਸ ਟਾਈਮ ਤੇ ਕਿਉਂਕਿ ਨਵੀਂ ਨਵੀਂ ਇਹ ਸੱਚੇ ਪਾਤਸ਼ਾਹ ਜੀ ਨੇ ਇੱਕ ਨਵਾਂ ਕਨਸੈਪਟ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ ਸੀ, ਲੰਗਰ ਦੀ ਰੀਤ ਉਹਨਾਂ ਚਲਾਈ ਸੀ, ਤੇ ਉਹਦੇ ਕਰਕੇ ਲੋਕਾਂ ਨੂੰ ਇਹ ਚੀਜ਼ ਬੜੀ ਨਵੀਂ ਲੱਗਦੀ ਸੀ ਤੇ ਲੋਕ ਕਈ ਲੋਕ ਜਿਹੜੇ ਉਹ ਬੜੀ ਇਸ ਚੀਜ਼ ਨਾਲ ਨਫ਼ਰਤ ਵੀ ਕਰਦੇ ਸਨ, ਜਿਹੜੇ ਹੰਕਾਰੀ ਲੋਕ ਸਨ ਵੀ ਇਹ ਸਾਰੀ ਜਾਤਾਂ ਦੇ ਨੂੰ ਬਰਾਬਰ ਹੀ ਬਿਠਾ ਦਿੰਦੇ ਨੇ। ਜਿਹੜੇ ਉੱਚੀਆਂ ਜਾਤਾਂ ਵਾਲੇ ਹੁੰਦੇ ਸੀ ਆਪਣੇ ਆਪ ਨੂੰ ਉੱਚਾ ਸਮਝਦੇ ਸੀ ਵੀ ਅਸੀਂ ਛੋਟੀ ਜਾਤ ਵਾਲੇ ਨਾਲ ਬਹਿ ਕੇ ਲੰਗਰ ਕਿਉਂ ਛਕੀਏ। ਤੇ ਉਹਨਾਂ ਨੇ ਇਹ ਸ਼ਿਕਾਇਤ ਕੀਤੀ, ਮਹਾਰਾਜ ਲੱਗਦਾ ਜਿਹੜਾ ਜੋਧ ਰਾਮ ਹੈ ਨਾ, ਇਹ ਲੰਗਰ ਨਾਲ ਨਫ਼ਰਤ ਕਰਦਾ ਹੈ, ਇਹਨੂੰ ਆਪਣੀ ਜਾਤ ਦਾ ਬੜਾ ਮਾਣ ਹੈ, ਇਹਨੂੰ ਕਦੇ ਕਿਸੇ ਨੇ ਪੰਗਤ ਵਿੱਚ ਨਹੀਂ ਬੈਠਾ ਵੇਖਿਆ, ਪੰਗਤ ਵਿੱਚ ਇਹਨੂੰ ਕਦੇ ਕਿਸੇ ਵੇਖਿਆ ਨਹੀਂ ਵੀ ਲੰਗਰ ਛਕਦਾ ਹੋਏ, ਸਾਰੀ ਸੰਗਤ ਉੱਤੇ ਲੰਗਰ ਛਕਦੀ ਹੈ, ਫਿਰ ਇਹ ਲੰਗਰ ਕਿੱਥੋਂ ਛਕਦਾ ਹੈ? ਮਹਾਰਾਜ ਜਾਂ ਤੇ ਕਿਤੇ ਬਾਹਰ ਇਹ ਬਣਾ ਕੇ ਆਪਣਾ ਲੰਗਰ ਛਕ ਕੇ ਆਉਂਦਾ ਹੈ, ਇਹਦੇ ਅੰਦਰ ਨਾ ਕੋਈ ਇਸ ਤਰ੍ਹਾਂ ਦੀ ਭਾਵਨਾ ਹੈ ਨਫ਼ਰਤ ਵਾਲੀ ਵੀ ਇਹ ਲੰਗਰ ਨੂੰ ਚੰਗਾ ਨਹੀਂ ਸਮਝਦਾ, ਇਹਨੂੰ ਜਾਤ ਦਾ ਬੜਾ ਮਾਣ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਖਿਮਾ ਕਰਿਓ, ਗੁਰੂ ਅੰਗਦ ਦੇਵ ਸਾਹਿਬ ਜੀ ਨੇ ਬੁਲਾ ਲਿਆ ਭਾਈ ਜੋਧ ਰਾਮ ਜੀ ਨੂੰ ਦਰਬਾਰ ਵਿੱਚ। ਉਹ ਸਾਰੇ ਲੋਕ ਵੀ ਉੱਥੇ ਖੜੇ ਸਨ, ਭਾਈ ਜੋਧ ਰਾਮ ਜੀ ਵੀ ਆ ਗਏ। ਮਹਾਰਾਜ ਪੁੱਛਣ ਲੱਗੇ ਗੁਰੂ ਅੰਗਦ ਦੇਵ ਸਾਹਿਬ, ਜੋਧ ਰਾਮ ਤੇਰੀ ਸ਼ਿਕਾਇਤ ਮਿਲੀ ਹੈ ਵੀ ਤੂੰ ਲੰਗਰ ਵਿੱਚੋਂ ਲੰਗਰ ਨਹੀਂ ਛਕਦਾ, ਕੀ ਇਹ ਸੱਚ ਹੈ? ਭਾਈ ਜੋਧ ਰਾਮ ਨੇ ਹੱਥ ਜੋੜ ਲਏ, ਕਹਿੰਦੇ ਮਹਾਰਾਜ ਸੱਚ ਹੈ, ਮੈਂ ਲੰਗਰ ਚੋਂ ਲੰਗਰ ਨਹੀਂ ਛਕਦਾ। ਤੇ ਫਿਰ ਮਹਾਰਾਜ ਕਹਿਣ ਲੱਗੇ ਵੀ ਜੀਵਨ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ? ਪਰ ਇਹ ਕਹਿਣ ਲੱਗਾ ਮਹਾਰਾਜ ਮੈਂ ਛਕਦਾ ਇੱਥੋਂ ਹੀ ਆ ਕੁਝ, ਛਕਦਾ ਇੱਥੋਂ ਹੀ ਆ, ਬੇਸ਼ੱਕ ਮੈਂ ਪੰਗਤ ਵਿੱਚੋਂ ਬਹਿ ਕੇ ਨਹੀਂ ਛਕਦਾ, ਲੰਗਰ ਹਾਲ 'ਚ ਨਹੀਂ ਜਾਂਦਾ, ਪਰ ਮੈਂ ਛਕਦਾ ਤੁਹਾਡਾ ਲੰਗਰ ਹੀ ਆ। ਮਹਾਰਾਜ ਕਹਿਣ ਲੱਗੇ ਫਿਰ ਕਿੱਥੋਂ ਛਕਦਾ, ਕੀ ਛਕਦਾ? ਤੇਰੇ ਬਾਰੇ ਬੜੀਆਂ ਸ਼ਿਕਾਇਤਾਂ ਆ ਰਹੀਆਂ ਨੇ ਵੀ ਤੂੰ ਜਾਤ ਦਾ ਬੜਾ ਹੰਕਾਰ ਕਰਦਾ, ਵੀ ਮੈਂ ਉੱਚੀ ਜਾਤ ਵਾਲਾ ਤੇ ਨੀਵੀਂ ਜਾਤ ਵਾਲਿਆਂ ਨਾਲ ਪੰਗਤ 'ਚ ਬਹਿ ਕੇ ਮੈਂ ਕਿਉਂ ਪ੍ਰਸ਼ਾਦਾ ਛਕਾਂ, ਕੀ ਇਹ ਸੱਚ ਹੈ? ਮਹਾਰਾਜ ਪੁੱਛਣ ਲੱਗੇ। ਤੇ ਭਾਈ ਜੋਧ ਰਾਮ ਨੇ ਤਾਂ ਕਹਿਤਾ ਸੀ ਵੀ ਮਹਾਰਾਜ ਮੈਂ ਲੰਗਰ 'ਚੋਂ ਨਹੀਂ ਛਕਦਾ।
ਫਿਰ ਸਤਿਗੁਰੂ ਪੁੱਛਣ ਲੱਗੇ ਵੀ ਤੂੰ ਕਿੱਥੋਂ ਛਕਦਾ ਲੰਗਰ, ਕੀ ਖਾਨਾ ਹੈ? ਜੇ ਤੂੰ ਲੰਗਰ 'ਚ ਵੀ ਨਹੀਂ ਬਹਿੰਦਾ, ਪੰਗਤ ਵਿੱਚ ਵੀ ਨਹੀਂ ਬਹਿੰਦਾ, ਕਿਤੋਂ ਤੇ ਕੁਝ ਛਕਦਾ ਹੀ ਹੋਏਗਾ ਨਾ। ਤੇ ਭਾਈ ਜੋਧ ਰਾਮ ਨੇ ਫਿਰ ਉਸ ਵੇਲੇ ਕਿਹਾ ਮਹਾਰਾਜ ਜੀ ਨੂੰ, ਕਹਿੰਦਾ ਮਹਾਰਾਜ ਮੈਂ ਤੁਹਾਨੂੰ ਉਹ ਥਾਂ ਵਿਖਾਉਣੀ ਚਾਹੁੰਦਾ, ਉਹ ਜਗ੍ਹਾ ਵਿਖਾਉਣੀ ਚਾਹੁੰਦਾ ਜਿੱਥੇ ਬਹਿ ਕੇ ਮੈਂ ਲੰਗਰ ਛਕਦਾ ਤੇ ਜਿੱਥੋਂ ਮੈਂ ਲੰਗਰ ਛਕਦਾ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨਾਲ ਆਏ, ਨਾਲ ਉਹ ਸਾਰੀ ਸੰਗਤ, ਹੋਰ ਜਿਹੜੇ ਈਰਖਾ ਕਰਨ ਵਾਲੇ ਲੋਕ ਸੀਗੇ ਜਿਨ੍ਹਾਂ ਜਾ ਕੇ ਇਸ ਤਰ੍ਹਾਂ ਦੇ ਬੋਲ ਮਹਾਰਾਜ ਜੀ ਨੂੰ ਕਹੇ ਸਨ, ਉਹ ਵੀ ਸਾਰੇ ਲੋਕ ਵੀ ਚਲੋ ਵੇਖੀਏ ਤੇ ਸਹੀ ਵੀ ਇਹ ਕਿੱਥੋਂ ਛਕਦਾ। ਜਦੋਂ ਥੜੇ ਕੋਲ ਆਏ ਤੇ ਉੱਥੇ ਬਹੁਤ ਸਾਰੇ ਜੂਠੇ ਬਰਤਨ ਪਏ ਹੋਏ ਸਨ। ਭਾਈ ਜੋਧ ਰਾਮ ਜੀ ਇੱਕ ਸਾਫ਼ ਪੱਤਲ ਚੁੱਕ ਲਿਆਏ ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਮੈਂ ਤੁਹਾਨੂੰ ਦੱਸਦਾ ਕਿ ਮੈਂ ਲੰਗਰ ਕਿੱਥੋਂ ਛਕਦਾ। ਮਹਾਰਾਜ ਮੈਂ ਸਾਰਾ ਦਿਨ ਇੱਥੇ ਭਾਂਡਿਆਂ ਦੀ ਸੇਵਾ ਕਰਦਾ, ਕਈ ਵਾਰੀ ਨਾ ਰਾਤ ਦੇ ਬਾਰਾਂ ਬਾਰਾਂ ਵੱਜ ਜਾਂਦੇ ਨੇ ਭਾਂਡੇ ਧੋਂਦਿਆਂ, ਕਿਉਂਕਿ ਸੰਗਤ ਬਹੁਤ ਆਉਂਦੀ ਹੈ, ਬਰਤਨ ਭਾਂਡੇ ਬਹੁਤ ਹੁੰਦੇ ਨੇ। ਮਹਾਰਾਜ ਮੈਂ ਕੀ ਕਰਦਾ, ਜਦੋਂ ਭਾਂਡਿਆਂ ਨੂੰ ਸਾਫ਼ ਕਰ ਰਿਹਾ ਹੁੰਨਾ ਨਾ, ਤੇ ਮੈਂ ਇੱਕ ਸਾਫ਼ ਪੱਤਲ ਲਿਆ ਕੇ ਕੋਲ ਰੱਖ ਲੈਣਾ ਆਪਣੇ ਲੰਗਰ ਵਾਸਤੇ ਖਾਲੀ। ਜਦੋਂ ਮੇਰੇ ਅੱਗੇ ਕਿਸੇ ਸਿੱਖ ਦਾ ਥਾਲ ਆਉਂਦਾ ਨਾ, ਜਿਹਦੇ 'ਚ ਕੁਛ ਲੰਗਰ ਹੁੰਦਾ, ਵੀ ਕਈ ਵਿੱਚ ਥੋੜ੍ਹਾ ਬਹੁਤ ਲੰਗਰ ਛੱਡ ਦਿੰਦੇ ਨੇ, ਦਾਲ ਛੱਡਤੀ, ਸਬਜ਼ੀ ਛੱਡਤੀ, ਕੋਈ ਪ੍ਰਸ਼ਾਦਾ ਛੱਡਤਾ, ਥੋੜ੍ਹੀ ਬਹੁਤੀ ਖੀਰ ਛੱਡ ਦਿੱਤੀ। ਮਹਾਰਾਜ ਮੈਂ ਉਹਦੇ 'ਚੋਂ ਨਾ ਕੋਈ ਥਾਲ ਇਸ ਤਰ੍ਹਾਂ ਦਾ ਆ ਗਿਆ ਜਿਹਦੇ 'ਚੋਂ ਥੋੜ੍ਹਾ ਬਹੁਤਾ ਲੰਗਰ ਹੈ, ਕਿਤੋਂ ਕੋਈ ਥੋੜ੍ਹੇ ਚੌਲਾਂ ਦੇ ਦਾਣੇ ਮਿਲ ਗਏ, ਉਹ ਮੈਂ ਸਾਫ਼ ਪੱਤਲ 'ਚ ਰੱਖ ਲਏ, ਕਿਤੋਂ ਥੋੜ੍ਹੀ ਜਿਹੀ ਦੋ ਚਮਚ ਦਾਲ ਮਿਲ ਗਈ ਉਹ ਰੱਖ ਲਈ, ਕਿਤੋਂ ਥੋੜ੍ਹੀ ਸਬਜ਼ੀ ਮਿਲ ਗਈ ਉਹ ਰੱਖ ਲਈ। ਮਹਾਰਾਜ ਬਰਤਨ ਸਾਫ਼ ਕਰਦਿਆਂ ਕਰਦਿਆਂ ਜਿੰਨੇ ਟਾਈਮ 'ਚ ਮੈਂ ਬਰਤਨ ਪੂਰੀ ਤਰ੍ਹਾਂ ਸਾਫ਼ ਕਰਦਾ, ਮੇਰੇ ਕੋਲ ਇਸ ਪੱਤਲ ਵਿੱਚ ਕਾਫੀ ਸਾਰਾ ਲੰਗਰ ਜੋ ਮੇਰੇ ਲਈ ਜਿੰਨੀ ਕੁ ਮੈਨੂੰ ਜ਼ਰੂਰਤ ਹੈ ਉਹ ਇਕੱਠਾ ਹੋ ਜਾਂਦਾ ਹੈ। ਮਹਾਰਾਜ ਫਿਰ ਮੈਂ ਸਾਰੇ ਬਰਤਨਾਂ ਨੂੰ ਸਾਫ਼ ਕਰਕੇ ਉਹ ਪੱਤਲ ਤੇ ਜਿਹੜਾ ਮੈਂ ਪ੍ਰਸ਼ਾਦਾ ਲੰਗਰ ਇਕੱਠਾ ਕੀਤਾ ਹੁੰਦਾ ਹੈ ਉਹ ਛਕ ਲੈਣਾ, ਉਹਦੇ ਨਾਲ ਮੈਨੂੰ ਬੜਾ ਆਨੰਦ ਮਿਲਦਾ ਹੈ, ਮੈਨੂੰ ਬੜੀ ਸ਼ਾਂਤੀ ਮਿਲਦੀ ਹੈ, ਬੜੀ ਤ੍ਰਿਪਤੀ ਮਿਲਦੀ ਹੈ। ਮਹਾਰਾਜ ਕਹਿਣ ਲੱਗੇ ਫਿਰ ਤੂੰ ਸੰਗਤ ਦੀ ਜੂਠ ਛਕਦਾ ਹੈ? ਤੇ ਭਾਈ ਜੋਧ ਰਾਮ ਕਹਿਣ ਲੱਗੇ, ਮਹਾਰਾਜ ਮੈਂ ਆਪਣੀ ਨਜ਼ਰ ਵਿੱਚ ਇਹਨੂੰ ਬੜਾ ਪਵਿੱਤਰ ਲੰਗਰ ਮੰਨਦਾ। ਤੇ ਸਤਿਗੁਰੂ ਕਹਿਣ ਲੱਗੇ ਫਿਰ ਕਿਉਂ ਛਕਦਾ ਹੈ? ਤੇ ਉਸ ਵੇਲੇ ਜਿਹੜੀ ਭਾਈ ਜੋਧ ਰਾਮ ਜੀ ਨੇ ਗੱਲ ਕਹੀ ਸੀ ਨਾ, ਬੜੇ ਕਮਾਲ ਦੀ ਗੱਲ ਕਹੀ, ਉਹ ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਅੱਜ ਧਾਰਨ ਕਰਨ ਦੀ ਲੋੜ ਹੈ। ਭਾਈ ਜੋਧ ਰਾਮ ਜੀ ਕਹਿਣ ਲੱਗੇ, ਮਹਾਰਾਜ ਤੁਹਾਡੇ ਚਰਨਾਂ 'ਚ ਆਉਣ ਤੋਂ ਪਹਿਲਾਂ ਨਾ ਮੇਰੇ ਅੰਦਰ ਦੋ ਭੂਤ ਵੜੇ ਹੋਏ ਸਨ, ਦੋ ਭੂਤ।
ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਕਿਹੜੇ ਦੋ ਭੂਤ? ਭਾਈ ਜੋਧ ਰਾਮ ਕਹਿਣ ਲੱਗਾ, ਮਹਾਰਾਜ ਇੱਕ ਮੇਰੇ 'ਚ ਭੂਤ ਵੜਿਆ ਹੋਇਆ ਸੀ ਵੀ ਮੇਰੀ ਜਾਤ ਬੜੀ ਉੱਚੀ ਹੈ, ਜਾਤ ਦਾ ਹੰਕਾਰ, ਇਹ ਹੰਕਾਰ ਦਾ ਭੂਤ ਮੇਰੇ 'ਚ ਵੜਿਆ ਹੋਇਆ ਸੀ, ਮੇਰੇ ਮਨ 'ਚ ਬੈਠਾ ਹੋਇਆ ਸੀ। ਦੂਜਾ ਭੂਤ ਮਹਾਰਾਜ ਮੇਰੇ ਅੰਦਰ ਛੂਆ ਛੂਤ ਦਾ ਵੜਿਆ ਹੋਇਆ ਸੀ। ਮੈਂ ਨਫ਼ਰਤ ਬੜੀ ਕਰਦਾ ਸੀ ਗਰੀਬ ਲੋਕਾਂ ਨਾਲ ਵੀ ਇਹ ਛੋਟੀ ਜਾਤ ਦਾ, ਇਹ ਗਰੀਬ ਹੈ, ਇਹ ਪਾਪੀ ਹੈ। ਇਹ ਦੋ ਭੂਤ ਬੈਠੇ ਹੋਏ ਸਨ, ਮੈਨੂੰ ਦਿਨ ਰਾਤ ਤੰਗ ਕਰਦੇ ਸਨ। ਮੈਂ ਬੜਾ ਜ਼ੋਰ ਲਾਇਆ, ਨਹੀਂ ਕੱਢ ਸਕਿਆ, ਬੜਾ ਜ਼ੋਰ ਲਾਇਆ। ਫਿਰ ਮੈਂ ਤੁਹਾਡੇ ਦਰ ਤੇ ਆਇਆ, ਫਿਰ ਮੈਂ ਤੁਹਾਡੇ ਦਰ ਤੇ ਜੋੜੇ ਝਾੜਨ ਦੀ ਸੇਵਾ ਕੀਤੀ, ਫਿਰ ਮੈਂ ਲੰਗਰ 'ਚ ਵੀ ਸੇਵਾ ਕੀਤੀ। ਮਹਾਰਾਜ ਉੱਥੇ ਥੋੜਾ ਫਰਕ ਪਿਆ, ਪਰ ਮੈਂ ਇਹਨਾਂ ਨੂੰ ਪੂਰੀ ਤਰ੍ਹਾਂ ਅੰਦਰੋਂ ਕੱਢਣਾ ਚਾਹੁੰਦਾ ਸੀ। ਫਿਰ ਮੈਂ ਢਾਈ ਸਾਲਾਂ ਤੋਂ ਇੱਥੇ ਲੰਗਰ ਵਿੱਚ ਭਾਂਡਿਆਂ ਦੀ ਸੇਵਾ ਕਰਦਾ ਰਿਹਾ ਔਰ ਸੰਗਤ ਦੀ ਜੂਠ ਛਕਦਾ ਰਿਹਾ, ਔਰ ਇਸ ਕਰਕੇ ਛਕਦਾ ਰਿਹਾ, ਇਹ ਜਿਹੜੇ ਦੋ ਭੂਤ ਨੇ ਨਾ, ਜਾਤ ਪਾਤ ਦਾ ਔਰ ਛੂਆ ਛੂਤ ਦਾ, ਇਹਨੂੰ ਪੂਰੀ ਤਰ੍ਹਾਂ ਮੈਂ ਅੰਦਰੋਂ ਖਤਮ ਕਰਨਾ ਚਾਹੁੰਦਾ ਸੀ। ਤੇ ਢਾਈ ਸਾਲਾਂ 'ਚ ਮਹਾਰਾਜ ਮੈਂ ਇੱਥੇ ਸੇਵਾ ਕੀਤੀ ਹੈ, ਭਾਂਡੇ ਧੋਤੇ ਨੇ, ਇਸ ਕਰਕੇ ਮੈਂ ਢਾਈ ਸਾਲਾਂ 'ਚ ਕਦੇ ਵੀ ਪੰਗਤ ਵਿੱਚ ਬਹਿ ਕੇ ਲੰਗਰ ਨਹੀਂ ਛਕਿਆ, ਕਿਉਂਕਿ ਸੰਗਤ ਦੀ ਜੂਠ ਛਕ ਛਕ ਕੇ ਮੈਂ ਆਪਣੀ ਜਾਤ ਦਾ ਹੰਕਾਰ ਅੰਦਰੋਂ ਕੱਢਣਾ ਚਾਹੁੰਦਾ ਸੀ। ਤੇ ਸਤਿਗੁਰ ਨੇ ਪੁੱਛਿਆ ਗੁਰੂ ਅੰਗਦ ਦੇਵ ਸਾਹਿਬ ਨੇ, ਜੋਧ ਰਾਮ ਫਿਰ ਕੀ ਨਿਕਲ ਗਏ ਦੋਵੇਂ ਭੂਤ ਕਿ ਹਾਲੇ ਵੀ ਬੈਠੇ ਹੋਏ ਨੇ? ਭਾਈ ਜੋਧ ਰਾਮ ਨੇ ਹੱਥ ਜੋੜ ਲਏ, ਕਹਿੰਦੇ ਮਹਾਰਾਜ ਢਾਈ ਸਾਲਾਂ ਤੋਂ ਤੁਹਾਡੇ ਦਰ ਤੇ ਸੇਵਾ ਕਰ ਕਰਕੇ ਨਾ, ਜੋੜੇ ਝਾੜ ਝਾੜ ਕੇ, ਆ ਜੂਠੇ ਬਰਤਨ ਸਾਫ਼ ਕਰ ਕਰਕੇ ਔਰ ਸੰਗਤ ਦੀ ਜੂਠ ਛਕ ਛਕ ਕੇ ਮੇਰੇ ਅੰਦਰੋਂ ਇਹ ਪੂਰੀ ਤਰ੍ਹਾਂ ਨਿਕਲ ਚੁੱਕੇ ਨੇ। ਹੁਣ ਮੈਨੂੰ ਕਿਸੇ ਜਾਤ ਦਾ ਹੰਕਾਰ ਨਹੀਂ ਰਿਹਾ, ਹੁਣ ਕੋਈ ਛੂਆ ਛੂਤ ਵਾਲਾ ਭੂਤ ਮੇਰੇ ਅੰਦਰ ਨਹੀਂ ਰਿਹਾ, ਹੁਣ ਸ਼ਾਂਤੀ ਆ ਗਈ ਹੈ, ਆਨੰਦ ਆ ਗਿਆ, ਹੋਰ ਨਿਮਰਤਾ ਆ ਗਈ ਹੈ ਅੰਦਰ ਮਹਾਰਾਜ। ਤੇ ਗੁਰੂ ਅੰਗਦ ਦੇਵ ਸਾਹਿਬ ਨੇ ਆਪਣੀਆਂ ਬਾਹਾਂ ਫੈਲਾਈਆਂ, ਗਲਵੱਕੜੀ 'ਚ ਲੈ ਲਿਆ, ਕਹਿਣ ਲੱਗੇ ਭਾਈ ਜੋਧ ਰਾਮ ਤੂੰ ਤੇ ਕਮਾਲ ਹੀ ਕਰ ਦਿੱਤੀ, ਢਾਈ ਸਾਲ ਤੂੰ ਇੱਥੇ ਸੇਵਾ ਕਰਦਾ ਰਿਹਾ ਔਰ ਲੰਗਰ 'ਚ ਕਦੇ ਪ੍ਰਸ਼ਾਦਾ ਪੰਗਤ 'ਚ ਬਹਿ ਕੇ ਨਹੀਂ ਛਕਿਆ, ਔਰ ਆਪਣੇ ਅੰਦਰੋਂ ਜਾਤ ਪਾਤ ਦਾ ਹੰਕਾਰ ਕੱਢਣ ਵਾਸਤੇ, ਛੂਆ ਛੂਤ ਵਰਗੀ ਨਫ਼ਰਤ ਭਰੀ ਬਿਮਾਰੀ ਕੱਢਣ ਵਾਸਤੇ ਇੱਥੇ ਬਰਤਨ ਧੋਂਦਾ ਰਿਹਾ ਤੇ ਢਾਈ ਸਾਲ ਹੀ ਸੰਗਤ ਦੀ ਜੂਠ ਛਕਦਾ ਰਿਹਾ। ਤੂੰ ਮਹਾਨ ਸਿੱਖ ਹੈ। ਮਹਾਰਾਜ ਨੇ ਥਾਪੜਾ ਦਿੱਤਾ, ਸਿਰ ਪਲੋਸਿਆ, ਮੱਥਾ ਚੁੰਮਿਆ। ਤੇ ਗੁਰੂ ਅੰਗਦ ਦੇਵ ਸਾਹਿਬ ਕਹਿਣ ਲੱਗੇ, ਜੋਧ ਰਾਮ ਅੱਜ ਤੋਂ ਬਾਅਦ ਸੇਵਾ ਜਿੱਥੇ ਮਰਜ਼ੀ ਕਰੋ, ਪਰ ਲੰਗਰ ਤੁਸੀਂ ਪੰਗਤ ਵਿੱਚ ਬਹਿ ਕੇ ਹੀ ਛਕਣਾ ਹੈ। ਸੇਵਾ ਭਾਵੇਂ ਜੋੜੇ ਝਾੜਨ ਦੀ ਕਰੋ, ਭਾਵੇਂ ਇੱਥੇ ਬਰਤਨ ਧੋਣ ਦੀ ਕਰੋ, ਪਰ ਲੰਗਰ ਜੋ ਹੈ ਉਹ ਲੰਗਰ ਜਿੱਥੇ ਸੰਗਤ ਛਕਦੀ ਆ ਪੰਗਤ ਵਿੱਚ ਜਾ ਕੇ ਉੱਥੇ ਬਹਿ ਕੇ ਛਕੋ। ਗੁਰੂ ਅੰਗਦ ਦੇਵ ਸਾਹਿਬ ਜੀ ਨੇ ਹੁਕਮ ਕੀਤਾ।